ਲੋਕਾਂ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ ਕਿ ਉਹ ਪੈਸਾ 4000 ਕਰੋੜ ਕਿੱਥੇ ਗਿਆ, ਦਿੱਲੀ ਗਿਆ, ਇੱਥੇ ਗਿਆ, ਉੱਥੇ ਗਿਆ। ਲੋਕਾਂ ਦਾ ਨਾਂ ਲੈ ਕੇ ਪੈਸੇ ਉਹ ਦਿੱਲੀ ਇਲੈਕਸ਼ਨ ਚੱਲ ਗਏ ਜੀ। What is this ਯਾਰ? ਇਹ ਕੀ ਚੱਲ ਰਿਹਾ ਜੀ? ਇਹ ਮਜ਼ਾਕ ਮਜ਼ਾਕ ਚੱਲ ਰਿਹਾ ਕੋਈ ਇੱਥੇ? ਹਾਂ, ਤੁਹਾਡੇ ਕੋਲ ਇੱਕ ਮਿੰਟ, ਤੁਹਾਡੇ ਕੋਲ ਕੀ ਕੀ ਸਬੂਤ ਹੈ ਜੀ, ਕਿੱਥੇ ਪੈਸੇ ਚੱਲ ਗਏ, ਕਿੱਥੇ ਨਾ ਚੱਲ ਗਏ?
ਬਿਲਕੁਲ ਠੀਕ। ਸ਼੍ਰੀ Aman arora ਜੀ।
ਸਪੀਕਰ ਸਾਹਿਬ, ਇਸ ਤਰ੍ਹਾਂ ਕਿ ਇੱਕ ਹੁਣੇ ਬਾਜਵਾ ਸਾਹਿਬ ਨੇ ਇੱਕ ਇਸ਼ੂ ਚੱਕਿਆ ਕਿ ਜਿਹੜਾ ਕਿਸਾਨਾਂ ਦੀ, ਵੈਸੇ ਤਾਂ ਇਸ਼ੂ ਖੈਰ ਆਲਰੇਡੀ ਜ਼ੀਰੋ ਆਵਰ ਵਿੱਚ, ਜਿੱਥੇ ਤੱਕ ਮੇਰੀ ਸਮਝ ਹੈ ਜੀ, zero hour is only meant for very very urgent and immediate matters। ਜਿਹੜੇ ਕੋਈ ਸਾਲਾਂ ਜਾਂ ਮਹੀਨਿਆਂ ਪੁਰਾਣੇ ਹੋਣ, ਉਹਨਾਂ ਦਾ ਆਈਡੀਆ ਨਹੀਂ ਬਣਦਾ, ਪਰ ਫਿਰ ਵੀ ਕੋਈ ਗੱਲ ਨਹੀਂ। ਬਟ ਉਹਦੇ 'ਚ ਮੈਂ ਜਿੱਥੇ ਤੱਕ ਮੈਂ ਦੇਖ ਰਿਹਾ ਸੀਗਾ, ਇਸੇ ਕਰਕੇ ਮੈਂ ਡਿਲੇ ਕੀਤਾ ਆਪਦਾ ਜਵਾਬ ਦੇਣ ਨੂੰ, ਕਿ ਸ਼ਾਇਦ ਫੂਡ ਐਂਡ ਸਪਲਾਈਜ਼ ਮਿਨਿਸਟਰ ਕਟਾਰੂ ਚੱਕ ਜੀ ਹੋਣ, ਪਰ ਉਹ ਨਹੀਂ ਹਾਊਸ ਦੇ ਵਿੱਚ ਸੀਗੇ। ਪਰ ਇਹਨਾਂ ਨੇ ਇੱਕ ਲੋਕਾਂ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ ਕਿ ਉਹ ਪੈਸਾ 4000 ਕਰੋੜ ਕਿੱਥੇ ਗਿਆ, ਦਿੱਲੀ ਗਿਆ, ਇੱਥੇ ਗਿਆ, ਉੱਥੇ ਗਿਆ। ਦੇਖੋ, ਇਸ ਤਰ੍ਹਾਂ ਹੈ ਕਿ ਜਿੱਥੋਂ ਤੱਕ ਮੇਰੀ ਸਮਝ ਹੈ, ਬਾਕੀ ਕਟਾਰੂ ਚੱਕ ਜੀ ਆਉਂਦੇ ਨੇ, he will be in a position to clarify more, ਉਹ ਜ਼ਿਆਦਾ ਕਲੀਅਰ ਕਰ ਦੇਣਗੇ। ਪਰ ਜਿੱਥੇ ਤੱਕ ਮੇਰੀ ਸਮਝ ਹੈ, ਪਹਿਲਾਂ ਵੀ ਇੱਕ ਵਾਰੀ ਗੱਲ ਆਈ ਸੀਗੀ ਤੇ ਉਦੋਂ ਜਦੋਂ ਪਤਾ ਕੀਤਾ ਗਿਆ ਸੀਗਾ, ਉਹਦੇ 'ਚ ਇਹ ਸੀਗਾ ਕਿ ਜਿੰਨਾ ਪੈਸਾ ਇਹ ਸੀਸੀਐਲ ਲਿਮਿਟ ਦਾ ਆਉਂਦਾ ਹੈ, ਸਪੀਕਰ ਸਾਹਿਬ, ਜਿੰਨਾ ਪੈਸਾ ਸੀਸੀਐਲ ਲਿਮਿਟ ਦਾ ਆਉਂਦਾ ਹੈ, ਜਿੰਨੀ ਪਰਚੇਜ਼ ਹੁੰਦੀ ਹੈ, ਕਿਸਾਨਾਂ ਦੇ ਖਾਤੇ ਦੇ ਵਿੱਚ ਡਾਇਰੈਕਟ ਪੈਸਾ ਜਿਹੜਾ ਉਹ ਜਾਂਦਾ ਹੈ ਤੇ ਉਹ ਐਜ਼ ਪਰ ਐਮਐਸਪੀ ਜਾਂਦਾ ਹੈ, ਜਿੰਨੀ ਐਮਐਸਪੀ ਫਿਕਸਡ ਹੈ ਉਹਦੇ ਮੁਤਾਬਕ ਜਾਂਦਾ ਹੈ। ਹਜੇ ਤੱਕ ਜੋ ਮੈਂ ਉਦੋਂ ਕਟਾਰੂ ਚੱਕ ਸਾਹਿਬ ਤੋਂ ਪਤਾ ਕੀਤਾ ਸੀਗਾ, ਜਿੰਨੇ ਜਿੰਨੇ ਐਮਐਸਪੀ ਹੈ ਉਹਦੇ ਮੁਤਾਬਕ ਪੈਸਾ ਗਿਆ। ਜੇ ਕਿਤੇ ਇੱਕ ਵੀ ਕੰਪਲੇਂਟ, ਜੋ ਮੈਨੂੰ ਕਨਵੇ ਕੀਤਾ ਗਿਆ ਸੀਗਾ ਵੀ ਇੱਕ ਵੀ ਕੰਪਲੇਂਟ ਇਹੋ ਜਿਹੀ ਕੋਈ ਕਿਸੇ ਕਿਸਾਨ ਵੱਲੋਂ ਸਰਕਾਰ ਕੋਲੇ, ਡਿਪਾਰਟਮੈਂਟ ਕੋਲੇ ਨਹੀਂ ਆਈ ਹੈਗੀ। ਜੇ ਬਾਜਵਾ ਸਾਹਿਬ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜਿਹੀ ਕੰਪਲੇਂਟ ਹੈਗੀ ਹੈ, ਤੁਹਾਡੇ ਕੋਲ ਰਿਟਨ ਕੰਪਲੇਂਟ ਵੀ ਆਈ ਹੋਵੇ, ਮੈਂ ਕਹਿੰਦਾ ਜੀ ਮਾਝਾ ਵੀ, ਬਾਜਵਾ ਸਾਹਿਬ, ਬਾਜਵਾ ਸਾਹਿਬ ਪਲੀਜ਼, ਮੈਨੂੰ ਬੋਲ ਲੈਣ ਦਿਓ ਜੀ, ਮੈਨੂੰ ਬੋਲ ਲੈਣ ਦਿਓ ਜੀ, ਮੈਨੂੰ ਬੋਲ ਲੈਣ।
ਆਪਣਾ ਚੇਅਰ ਨੂੰ ਐਡਰੈਸ ਕਰੋ ਜੀ। ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ। ਬੈਠੋ ਬਾਜਵਾ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਤੁਸੀਂ ਮੇਰੇ ਖਿਆਲ ਦੇ ਵਿੱਚ ਸਾਰੇ, ਸਰ, ਬਾਜਵਾ ਸਾਹਿਬ ਮੇਰੇ ਖਿਆਲ ਦੇ ਵਿੱਚ ਸਾਰਿਆਂ ਨਾਲੋਂ ਵੱਧ ਪੁਰਾਣੇ ਤੇ ਸੀਜ਼ਨਡ ਲੀਡਰ ਨੇ ਇਸ ਹਾਊਸ ਦੇ, ਸਾਰਿਆਂ ਨਾਲੋਂ ਵੱਧ ਪੁਰਾਣੇ ਤੇ ਐਕਸਪੀਰੀਅੰਸ ਨੇ।
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਮਾਝਾ ਵੀ Punjab ਦਾ ਹਿੱਸਾ, ਜੇ ਮਾਝੇ ਦੇ ਵਿੱਚ ਵੀ ਕਿਸੇ ਨਾਲ ਇੱਕ ਪੈਸੇ ਦਾ ਵੀ ਕੋਈ ਸਰਕਾਰ ਵੱਲੋਂ ਕੋਈ ਗਬਨ ਹੋਇਆ ਹੋਵੇ, ਨੰਬਰ 1, ਸਰਕਾਰ ਦੇ ਧਿਆਨ ਦੇ ਵਿੱਚ ਆਇਆ ਹੋਵੇ ਤੇ ਫਿਰ ਉਹ ਤੇ ਐਕਸ਼ਨ ਨਾ ਹੋਇਆ ਹੋਵੇ। ਹੁਣ ਸਿੱਧਾ ਇੱਕ ਮਿੰਟ, ਬਾਜਵਾ ਸਾਹਿਬ ਕੋਲ ਗੱਲ ਕਰ ਰਹੇ, ਕੀ ਕਰੀ ਜਾਂਦੇ ਯਾਰ, let me speak.
ਚਲੋ ਪਲੀਜ਼।
ਮੇਰੀ ਬੇਨਤੀ ਸਿਰਫ ਇੰਨੀ ਹੈ ਵੀ ਜੇ ਕਿਤੇ ਬਾਜਵਾ ਸਾਹਿਬ ਇੱਕ ਵੀ ਇਹੋ ਜਿਹੀ ਕੰਪਲੇਂਟ ਜਿਹੜੀ ਸਰਕਾਰ ਕੋਲੇ ਰਿਟਨ ਤੌਰ ਤੇ ਆਈ ਹੋਵੇ, ਉਹ ਦੱਸ ਦੇਣ ਉਹ।
ਹਾਂਜੀ,
ਔਰ ਉਸ ਤੋਂ ਇਲਾਵਾ ਮੋਰ ਇੰਪੋਰਟੈਂਟ, ਜੇ ਜਦੋਂ ਐਮਐਸਪੀ ਤੇ ਪੈਸਾ ਜਾ ਰਿਹਾ ਉਹਨਾਂ ਨੂੰ, ਫਿਰ ਤਾਂ ਕੋਈ ਉਹਦਾ ਜੇ ਕਿਸੇ ਨੇ ਸਪੋਜ਼ ਇਨ ਕੇਸ ਜੇ ਕਿਸੇ ਕਿਸਾਨ ਵੀਰ ਨੇ, ਮੈਂ ਇਹਨਾਂ ਦੀ ਗੱਲ ਵੱਡੀ ਕਰਦਾ, ਜੇ ਕਿਸੇ ਕਿਸਾਨ ਵੀਰ ਨੇ ਮੋਇਸਚਰ 17 ਦੀ ਬਜਾਏ 20 ਜਾਂ 21 ਵਾਲੀ ਵੇਚਣ ਦੇ ਚੱਕਰ ਦੇ ਵਿੱਚ ਸ਼ੈਲਰ ਵਾਲੇ ਨੂੰ ਜਾਂ ਆੜਤੀਏ ਨਾਲ ਗਿਟਮਿਟ ਕਰਕੇ ਜੇ ਵੱਧ ਮੋਇਸਚਰ ਵਾਲੀ ਚੁਕਾਤੀ ਤੇ 150 ਰੁਪਏ ਦਾ ਕੱਟ ਲਵਾ ਲਿਆ, ਤੇ ਸਰਕਾਰ ਦੇ ਤਾਂ ਉਹ ਧਿਆਨ ਦੇ ਵਿੱਚ ਵੀ ਨਹੀਂ ਹੈਗਾ ਜੀ, ਸਾਨੂੰ ਕਿੱਥੋਂ ਪਤਾ ਲੱਗੂਗਾ ਅੰਟਿਲ ਐਂਡ ਅਨਲੈਸ ਕੋਈ ਉਹਦੀ ਰਿਟਨ ਕੰਪਲੇਂਟ ਨਾ ਆਵੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਬਾਜਵਾ ਸਾਹਿਬ, ਹੱਥ ਜੋੜ ਕੇ, ਕਿ ਆਪਾਂ ਲੋਕਾਂ ਦਾ ਨਾਂ ਲੈ ਕੇ ਇਹੋ ਜਿਹੀ ਗੈਰ ਵਾਜਬ ਗੱਲ ਨਾ ਕਰੀਏ ਜਿਹਦੇ ਨਾਲ ਕ੍ਰੈਡੀਬਿਲਿਟੀ ਸਰਕਾਰ ਦੀ ਜਾਂ ਪੋਲੀਟੀਕਲ ਲੀਡਰਸ਼ਿਪ ਦੀ ਉਹ ਘਟੇ। ਜੇ ਤੁਹਾਡੇ ਧਿਆਨ ਦੇ ਵਿੱਚ, ਮੈਂ ਦੁਬਾਰਾ ਰੀਇਟਰੇਟ ਕਰਦਾ ਕਿ ਤੁਹਾਡੇ ਧਿਆਨ ਦੇ ਵਿੱਚ ਇਹ ਆਇਆ ਹੋਵੇ ਕਿ ਐਮਐਸਪੀ ਤੋਂ ਘੱਟ ਪੇਮੈਂਟ ਕਿਸੇ ਨੂੰ ਟ੍ਰਾਂਸਫਰ ਹੋਈ ਹੈ ਤੇ ਉਹਦੀ ਕੰਪਲੇਂਟ ਸਰਕਾਰ ਕੋਲੇ, ਡਿਪਾਰਟਮੈਂਟ ਕੋਲੇ ਹੋਈ ਹੈ ਤੇ ਉਹਦਾ ਨਹੀਂ ਐਕਸ਼ਨ ਹੋਇਆ ਹੈਗਾ, ਉਹ ਤੁਸੀਂ ਲੈ ਕੇ ਆਓ ਤੇ ਉਹ ਤੇ ਐਕਸ਼ਨ ਹੁੰਦਾ ਦੇਖਿਓ ਫਿਰ।
Thank you Bajwa ji.
ਸਾਂਝੀ ਕਮੇਟੀ ਬਣਾਓ, ਹਾਊਸ ਕਮੇਟੀ ਬਣਾ ਦਿਓ, ਹਾਊਸ ਕਮੇਟੀ ਬਣਾ ਦਿਓ।
ਬਾਜਵਾ ਜੀ, ਇੱਕ ਮਿੰਟ, ਇੱਕ ਮਿੰਟ, ਆਪਣਾ ਮੰਤਰੀ ਜੀ ਸਾਹਿਬ ਪ੍ਰਤਾਪ ਸਿੰਘ ਬਾਜਵਾ ਕੁਝ ਕਹਿਣਾ ਚਾਹੁੰਦੇ ਜੀ।
ਸਰ, ਸਾਡੇ ਬਹੁਤ ਹੀ ਰਿਸਪੈਕਟੇਬਲ ਮੈਂਬਰ ਨੇ, ਸੀਨੀਅਰ ਮੋਸਟ ਨੇ, ਜਿਸ ਤਰ੍ਹਾਂ ਅਮਨ ਜੀ ਨੇ ਕਿਹਾ, ਐਂਡ ਇਹ ਬਿਲਕੁਲ ਸੱਚਾਈ ਹੈ, ਇਹਦੇ ਚ ਗਲਤੀ ਨਹੀਂ ਸਮੁੱਚੇ Punjab ਦੀ।
ਜੀ
ਤੁਹਾਡੇ ਆਪ ਦੇ ਪ੍ਰਧਾਨ ਜੀ ਵੀ ਨੇ, ਮਿਨਿਸਟਰ ਵੀ ਨੇ, ਛੋਟੇ ਭਾਈ ਵੀ ਨੇ ਸਾਡੇ। ਅਸੀਂ ਉਹਨਾਂ ਵੱਲੋਂ ਵੀ ਕਿਉਂਕਿ ਇਹ ਸ਼ੰਕਾ ਜ਼ਾਹਰ ਹੋਇਆ, ਮੈਂ ਸੁਜੈਸਟ ਤੁਹਾਨੂੰ ਕਰੂੰਗਾ ਇੱਕ ਹਾਊਸ ਕਮੇਟੀ ਬਿਠਾਓ, ਉਹਦੇ ਸਾਹਮਣੇ ਬੰਦੇ ਪੇਸ਼ ਹੋ, ਜਿਹਦੇ ਕੋਲ ਵੀ Punjab ਦੇ ਵਿੱਚ ਇਸ ਕਿਸਮ ਦੀ ਜਿਹਦੇ ਨਾਲ ਵੀ ਲੁੱਟ ਹੋਈ ਹੈ, ਉਹ ਹਾਊਸ ਕਮੇਟੀ ਦੇ ਸਾਹਮਣੇ ਆ ਜਾਣਗੇ, ਪਤਾ ਲੱਗ ਜਾਏਗਾ ਜੀ।
ਜੀ, ਠੀਕ, thank you ਜੀ।
Let us have a fair inquiry into this. ਮੈਂ ਇੰਨੀ ਗੱਲ ਕਹਿਣਾ
ਅਮਨ ਜੀ, ਅਮਨ ਜੀ।
ਸਪੀਕਰ ਸਾਹਿਬ, ਹਾਊਸ ਕਮੇਟੀ ਕਹਿੰਦੇ ਨੇ, ਮੈਂ ਕਹਿੰਦਾ ਬਣਾ ਦਿਓ, ਪਰ for that you need to have a complaint with the government ਕਿ ਜੀ ਆਹ ਪ੍ਰੋਬਲਮ ਆਈ ਹੈ, ਇਹ ਇਸ਼ੂ, ਰਿਟਨ ਕੰਪਲੇਂਟ। ਇੱਕ ਸੈਕਿੰਡ, ਰਿਟਨ ਕੰਪਲੇਂਟ ਤਾਂ ਇੱਕ ਨਹੀਂ ਹੈਗੀ ਮਹਿਕਮੇ ਕੋਲੇ। ਇੱਕ ਸੈਕਿੰਡ ਜੀ, ਇੱਕ ਸੈਕਿੰਡ, ਇੱਕ ਸੈਕਿੰਡ ਬਾਜਵਾ ਸਾਹਿਬ, let me complete, let me complete, let me complete, let me complete.
ਬਾਜਵਾ ਜੀ, ਹੁਣ let him reply, let him reply.
Sir, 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 ਹਰੇਕ ਇੱਕ ਸੈਕਿੰਡ, ਇੱਕ ਸੈਕਿੰਡ।
ਦੇਖੋ
ਇਹ ਇਸ ਤਰ੍ਹਾਂ ਹੈ ਕਿ ਹਰੇਕ ਚੀਜ਼ ਦਾ, ਹਰੇਕ ਕੰਮ ਕਰਨ ਦਾ ਇੱਕ ਪ੍ਰੋਟੋਕਾਲ ਤੇ ਡੈਕੋਰਮ ਹੈ।
ਜੀ,
ਨੰਬਰ 1, ਜੇ ਕਿਤੇ ਇੱਕ ਨਵੇਂ ਪੈਸੇ ਦਾ ਵੀ ਕੱਟ ਲੱਗਿਆ ਹੈ, ਪਹਿਲਾਂ ਉਸ ਕਿਸਾਨ ਦਾ ਉੱਥੋਂ ਦੇ ਡੀਐਫਐਸਸੀ ਨੂੰ ਜਾਂ ਡੀਸੀ ਨੂੰ ਲਿਖ ਕੇ ਦੇਣ ਦਾ ਹੈ। ਉਸ ਤੋਂ ਮਗਰੋਂ ਪ੍ਰਿੰਸੀਪਲ ਸੈਕਟਰੀ ਹੈ, ਉਸ ਤੋਂ ਮਗਰੋਂ ਮਿਨਿਸਟਰ ਹੈ, ਸਰਕਾਰ ਹੈ। ਸਿੱਧਾ ਤੁਸੀਂ ਸਾਰਾ ਕੁਝ ਕੱਟ ਕੇ ਜਿਹਦੇ ਨਾਲ ਕੋਈ ਗੱਲ ਹੀ ਨਹੀਂ ਕਿ ਸਿੱਧਾ ਆਪਾਂ ਹਾਊਸ ਦੀ ਕਮੇਟੀ ਦੀ ਗੱਲ ਕਰ ਰਹੇ ਹਾਂ, ਇਹ this is ਨੋ ਵੇ ਜੀ।
ਉਹ ਚੇਅਰ ਨੇ ਡਿਸਾਈਡ ਕਰਨਾ ਹੈ, ਤੁਸੀਂ ਅੱਗੇ ਚੱਲੋ।
ਹਾਊ ਤੁਸੀਂ you have to decide ਜੀ, ਬਟ
ਹਾਂਜੀ, ਬਾਕੀ ਐਗਰੀਕਲਚਰ ਕਮੇਟੀ ਪਹਿਲਾਂ ਹੀ ਹੈਗੀ ਹੈ, ਜੋ ਵੀ ਤੁਸੀਂ ਆਪਦੀ ਰਿਪਰੈਜ਼ੈਂਟੇਸ਼ਨ ਉਸ ਕਮੇਟੀ ਨੂੰ ਦੇ ਸਕਦੇ, ਪਲੀਜ਼ ਪਲੀਜ਼ ਜੀ। ਹਾਂ, ਬਾਜਵਾ ਸਾਹਿਬ,
ਤੇ ਸੀਨੀਅਰ ਮੋਸਟ is ਦੀ ਵਿਧਾਨ ਸਭਾ ਜੀ, ਸਾਰਿਆਂ ਨਾਲੋਂ ਵੱਡਾ ਕੰਪਲੇਂਟ ਸੈਂਟਰ ਤੇ ਹੈ।
ਦੇਖੋ ਇਹ
ਇੱਕ respectable former minister, sitting MLA is this should be treated as a complaint against the government.
ਤੁਹਾਡੀ, yes, please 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 please,
ਇਹ ਮੇਰੀ ਰਿਕੁਐਸਟ ਹੈ ਕਿ ਜੇ ਸਾਫ ਸੁਥਰੀ ਗਵਰਨਮੈਂਟ ਠੀਕ ਹੈ, ਕਰਾਓ।
ਤੁਹਾਡੀ ਗੱਲ ਆ ਗਈ। ਦੇਖੋ, ਜਦੋਂ ਐਗਰੀਕਲਚਰ ਕਮੇਟੀ ਪਹਿਲੇ ਬਣੀ ਹੋਈ ਹੈ, ਜੇ ਕੋਈ ਇਸ਼ੂ ਹੈ, ਤੁਸੀਂ ਆੜ੍ਹਤੀਏ ਨੂੰ ਨਹੀਂ ਦਿੱਤਾ, ਤੁਸੀਂ ਉੱਥੇ ਡੀਐਫਐਸਸੀ ਨੂੰ ਨਹੀਂ ਦਿੱਤਾ, ਤੁਸੀਂ ਉੱਥੇ ਡੀਸੀ ਨੂੰ ਨਹੀਂ ਦਿੱਤਾ, ਤੁਸੀਂ ਜਿਵੇਂ ਮੰਤਰੀ ਜੀ ਨੇ ਕਿਹਾ ਸੈਕਟਰੀ ਨੂੰ ਨਹੀਂ ਦਿੱਤਾ, ਤੁਸੀਂ ਮੰਤਰੀ ਨੂੰ ਨਹੀਂ ਦਿੱਤਾ, ਤੁਸੀਂ ਐਗਰੀਕਲਚਰ ਕਮੇਟੀ ਨੂੰ ਦੇ ਦਿਓ। This is as per your demand ਨਾ, ਤੁਸੀਂ ਦਿਓ ਉੱਥੇ। ਸੋ ਮੇਰਾ ਖਿਆਲ ਆਪਾਂ ਅੱਗੇ ਅੱਗੇ ਚੱਲਣ ਦੀ ਹੈ। ਹਾਂ, ਅਮਨ ਜੀ।
Just one second.
ਅਮਨ ਜੀ।
ਮੈਂ ਇਹਦੇ ਚ ਦੇਖੋ ਹੁਣ ਹੋ ਕੀ ਰਿਹਾ ਜੀ ਸਰ, ਇੱਕ ਸੈਕਿੰਡ ਸਰ, ਇੱਕ ਸੈਕਿੰਡ। ਹੁਣ ਹੋ ਕੀ ਰਿਹਾ ਜੀ? ਜ਼ੀਰੋ ਆਵਰ ਸਰ ਤੁਸੀਂ ਚੰਗੀ ਗੱਲ ਹੈ, ਅਸੀਂ ਵੀ ਪਹਿਲਾਂ ਜਦੋਂ ਆਪੋਜੀਸ਼ਨ 'ਚ ਹੁੰਦੇ ਸੀ ਆਪਾਂ ਸਾਰੇ ਅਸੀਂ ਕਹਿੰਦੇ ਸੀ ਵੀ ਜ਼ੀਰੋ ਲੰਬਾ ਹੋਣਾ ਚਾਹੀਦਾ ਜੀ, ਪਰ ਹੁਣ ਹੋ ਕੀ ਰਿਹਾ ਹੈ ਕਿ ਜ਼ੀਰੋ ਆਵਰ ਨੂੰ ਸਿਰਫ ਇੱਕ ਪੋਲੀਟੀਕਲ ਜਿਹੜੇ ਇਲਜ਼ਾਮ ਤਰਾਸ਼ੀਆਂ ਦਾ ਮਾਹੌਲ ਹੈ ਜਿਹੜਾ ਜ਼ੀਰੋ ਆਵਰ 'ਚ ਉਹ ਬਣਨ ਲੱਗ ਗਿਆ। ਉਹਦੇ ਵਿੱਚ ਹੁਣ ਬਾਜਵਾ ਸਾਹਿਬ ਨੇ ਸਾਰੇ ਐਮਐਲਏ ਨੇ ਜਿਹੜੇ MLAs are even much much higher than the chief secretary. ਜੇ ਚੀਫ ਸੈਕਟਰੀ ਸਾਹਿਬ ਦੇ ਧਿਆਨ ਚ ਲਿਆਂਦਾ ਹੋਵੇ ਤਾਂ ਦੱਸੋ ਜੀ। ਮੇਰੇ ਕਹਿਣ ਦਾ ਮਤਲਬ ਹੈ ਜੀ, ਪਲੀਜ਼ ਪਲੀਜ਼ ਫॉर ਗॉड ਸੇਕ ਆਪਾਂ ਐ ਨਾ ਕਰੀਏ। ਜਿੱਥੇ ਕਿਤੇ ਕੋਈ ਧਿਆਨ ਦੇ ਵਿੱਚ ਆਉਂਦਾ ਹੈ, ਤੁਸੀਂ ਕੋਈ ਰਿਟਨ ਕੰਪਲੇਂਟ ਭੇਜੀ ਜੀ ਕਿਸੇ ਨੂੰ? ਮੈਂ ਕਹਿੰਦਾ ਜਿਹੜੀ ਗੱਲ ਤੁਸੀਂ ਮੈਨੂੰ ਆਬਜੈਕਸ਼ਨ ਕਿਸ ਚੀਜ਼ ਦਾ ਹੈ? ਮੈਂ ਸਰ ਮੈਂ ਤੁਹਾਡੀ ਗੱਲ ਨੂੰ ਨਹੀਂ, ਮੈਨੂੰ ਬਾਜਵਾ ਸਾਹਿਬ
ਪਲੀਜ਼ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਮੈਨੂੰ ਇੱਕ ਚੀਜ਼ ਦਾ ਆਬਜੈਕਸ਼ਨ ਹੈ ਜੀ।
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਮੈਨੂੰ ਇੱਕ ਚੀਜ਼ ਦਾ ਆਬਜੈਕਸ਼ਨ ਹੈ। ਬਾਜਵਾ ਸਾਹਿਬ ਨੇ ਗੱਲ ਕਹੀ ਹੈ, ਇਹਨਾਂ ਦਾ ਚੁਣੇ ਹੋਏ ਨੁਮਾਇੰਦੇ ਨੇ, ਇਹਨਾਂ ਦਾ ਹੱਕ ਹੈ, ਡਿਊਟੀ ਹੈ ਇਹਨਾਂ ਦੀ ਲੋਕਾਂ ਦੀ ਗੱਲ ਰੱਖਣਾ, ਪਰ ਸਵਾਲ ਇਹ ਹੈ ਵੀ ਜਿਹੜੀ ਇੱਕ ਚੀਜ਼ ਹਵਾਈ ਹੈ ਉਹਦਾ ਰਿਟਨ ਨਾ ਕਦੇ ਇਹਨਾਂ ਵੱਲੋਂ, ਨਾ ਕਿਸੇ ਕਦੇ ਕਿਸਾਨ ਵੱਲੋਂ, ਲੋਕਾਂ ਦਾ ਨਾਂ ਲੈ ਕੇ ਪੈਸੇ ਉਹ ਦਿੱਲੀ ਇਲੈਕਸ਼ਨ ਚੱਲ ਗਈ ਜੀ।
ਅੱਗੇ ਚੱਲੀਏ ਜੀ।
What is this ਯਾਰ? ਇਹ ਕੀ ਚੱਲ ਰਿਹਾ ਜੀ? ਇਹ ਮਜ਼ਾਕ ਮਜ਼ਾਕ ਚੱਲ ਰਿਹਾ ਕੋਈ ਇੱਥੇ?
ਬਿਲਕੁਲ ਠੀਕ, ਬਿਲਕੁਲ ਠੀਕ।
ਹਾਂ, ਤੁਹਾਡੇ ਕੋਲ ਇੱਕ ਮਿੰਟ, ਤੁਹਾਡੇ ਕੋਲ ਕੀ ਕੀ ਸਬੂਤ ਹੈ ਜੀ ਕਿੱਥੇ ਪੈਸੇ ਚੱਲ ਗਏ, ਕਿੱਥੇ ਨਾ ਚੱਲ ਗਏ? ਜੇ ਮੈਂ ਜਿਹੜੀ ਗੱਲ ਕਹੀ ਹੈ, ਜੇ ਮੈਂ ਗਲਤ ਹੋਵਾਂ ਵੀ ਹਾਂ, ਜੇ ਸਪੋਜ਼ 17 ਦੀ ਬਜਾਏ ਕਿਸੇ ਨੇ 21 ਜਾਂ 22 ਮੋਇਸਚਰ ਦੀ ਜੀਰੀ ਵੇਚਤੀ ਤੇ ਉਹ ਚ 100 200 ਕੱਟ ਆੜ੍ਹਤੀ ਤੋਂ ਲਵਾ ਲਿਆ, ਇਹ ਸਰਕਾਰ ਦਾ ਕੀ ਰੋਲ ਹੈ ਜੀ? ਸਮਝਾਓ ਮੈਨੂੰ। ਐਵੇਂ ਬਿਨਾਂ ਗੱਲ ਤੋਂ ਜੀ ਆਪਾਂ ਹੋਰ ਹੀ ਪਾਸੇ ਲੈ ਤੁਰਦੇ ਆ।
ਚਲੋ ਠੀਕ ਹੈ ਜੀ, ਆਪਾਂ ਅੱਗੇ ਚੱਲੀਏ, ਆਪਾਂ ਅੱਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।